ਹੁਣ ਜਿਹੜਾ ਮਨਮੁਖ ਗੁਰੂ ਕੋਲ ਆਇਆ ਹੀ ਨਹੀਂ, ਮਨਮੁਖ ਗੁਰੂ ਕੋਲ ਆਇਆ ਹੀ ਨਹੀਂ, ਉਹਨੂੰ ਗੁਰੂ ਦਾ ਪਤਾ ਹੀ ਨਹੀਂ, ਉਹਨੂੰ ਅੰਦਰਲਾ ਪਤਾ ਹੀ ਨਹੀਂ, ਰੱਬ ਦਾ ਪਤਾ ਹੀ ਨਹੀਂ, ਇਨਸਾਨੀਅਤ ਦਾ ਪਤਾ ਹੀ ਨਹੀਂ, ਦੂਜੇ ਦਰਵਾਜ਼ੇ ਦਾ ਪਤਾ ਹੀ ਨਹੀਂ ਕਿੱਥੇ ਆ ਸਭ ਕੁਛ। ਹੁਣ ਗੁਰੂ ਸਾਹਿਬ ਤਾਂ ਦੱਸੀ ਜਾਂਦੇ ਅੰਦਰ ਆ ਸਭ ਕੁਛ, ਕਹਿੰਦੇ ਨੇ ਦੁਨੀਆ ਦੇ ਨੌ ਖਜ਼ਾਨੇ ਅੰਦਰ ਆ। ਕਿੱਥੇ ਆ? ਦਸਮ ਦੁਆਰ ਚ। ਅਸੀਂ ਦਸਮ ਦੁਆਰ ਦੀ ਖੇਡ ਥੋੜ੍ਹੀ ਔਖੀ ਆ, ਇਹਦਾ ਨਾਂ ਹੀ ਨਹੀਂ ਲੈਂਦੇ। ਖੇਡ ਸਾਰੀ ਦਸਮ ਦੁਆਰ ਦੀ ਆ। ਨੌ ਦੁਆਰੇ ਜ਼ਹਿਰ ਦੇ ਭਰੇ ਆ, ਆਪੇ ਹੀ ਕਹਿ ਰਹੇ ਜ਼ਹਿਰ ਦੇ ਭਰੇ ਹੋਏ ਆ, ਅਗਿਆਨਤਾ ਦਾ ਸਮੁੰਦਰ। ਨੌ ਦੁਆਰੇ ਅਗਿਆਨਤਾ ਦਾ ਸਮੁੰਦਰ ਆ, ਜ਼ਹਿਰ ਨਾਲ ਭਰੇ ਪਏ ਆ। ਤੇ ਮਨਮੁਖ ਵਪਾਰੇ ਸਾਰ ਨਾ ਜਾਣਨੀ। ਹੁਣ ਵਪਾਰ ਤਾਂ ਸਾਰੇ ਕਰਦੇ ਆ, ਪਰ ਜਿਹੜਾ ਅਸਲੀ ਵਪਾਰ ਸੀ, ਸਾਨੂੰ ਇੱਕ ਟਾਈਮ ਫਿਰ ਦੁਬਾਰਾ ਰਿਪੀਟ ਕਰਦੇ ਆ। ਮਾਂ ਪਿਓ ਤੋਂ ਜਿਵੇਂ ਸਰੀਰ ਮਿਲਿਆ, ਉਹਦੇ ਵਿੱਚ ਰੱਬ ਨੇ ਰੱਬੀ ਜੋਤ ਦਾ ਇੱਕ ਸਰੀਰ ਪਾਤਾ। ਉਹਨੂੰ ਲੱਭਣਾ ਸੀ, ਉਹਨੇ ਟਾਈਮ ਦੇ ਦਿੱਤਾ ਅੱਸੀ ਸਾਲ ਤਕਰੀਬਨ ਐਵਰੇਜ, ਵੀ ਅੱਸੀ ਸਾਲ ਦੇ ਵਿੱਚ ਵਿੱਚ ਲੱਭ ਲਾ ਤੇ ਮੈਂ ਵਾਪਸ ਆ ਜਾਣਾ ਹੀ। ਜੇ ਤਾਂ ਲੱਭ ਲਿਆ ਫਿਰ ਸੱਚਖੰਡ, ਨਾ ਲੱਭਾ ਫਿਰ ਨਰਕਾਂ ਵਿੱਚ ਅੱਠ ਕਰੋੜ ਚਾਲੀ ਲੱਖ ਸਾਲ ਦਾ ਭੁਗਤਾਨ ਪੈ ਜਾਣਾ। ਹੁਣ ਖੇਡ ਸਾਰੀ ਗੁਰੂ ਨਾਨਕ ਕੋਲ ਆ। ਅੱਗੋਂ ਜਿਹਨੂੰ ਗੁਰੂ ਨਾਨਕ ਦਾ ਪਤਾ ਹੀ ਨਹੀਂ ਜਾਂ ਵਾਹਿਗੁਰੂ ਨੇ ਦੱਸਿਆ ਹੀ ਨਹੀਂ ਕਿ ਤੇਰੇ ਅੰਦਰ ਇੱਕ ਇਨਸਾਨੀਅਤ ਦਾ ਦਰਵਾਜ਼ਾ ਹੈ, ਉਹ ਦੂਸਰਾ ਮਾਇਆ ਦਾ ਵਪਾਰ ਤਾਂ ਕਰਦੇ ਰਹਿੰਦੇ ਆ। ਅੰਬਾਨੀ ਮਾਇਆ ਦਾ ਵਪਾਰ ਹੀ ਕਰਦਾ, ਟਾਟਾ ਮਾਇਆ ਦਾ ਵਪਾਰ ਹੀ ਕਰ ਰਹੇ, ਸਾਰੇ ਜਿੰਨੇ ਅਮੀਰ, ਮੈਂ ਨਾਂ ਲੈਣਾ ਚਾਹੁੰਦਾ, ਤੇ ਵੀ ਸਾਰੇ ਮਾਇਆ ਦਾ ਹੀ ਵਪਾਰ ਕਰਦੇ ਆ। ਵੱਡੇ ਵੱਡੇ ਅਮੀਰ ਬੰਦੇ, ਕਰੋੜਾਂ ਦਾ ਵਪਾਰ, ਕਰੋੜਾਂ ਦੀਆਂ ਕੋਠੀਆਂ, ਕਰੋੜਾਂ ਦੇ ਉਹਦੀ ਆਪਣੀ ਸੀ ਏਅਰਲਾਈਨ ਛੱਡ ਕੇ ਚਲਾ ਗਿਆ ਇੰਗਲੈਂਡ, ਘਾਟਾ ਪੈ ਗਿਆ। ਜੈਟ ਏਅਰਵੇਜ਼ ਨੇ ਵੀ ਆਪਣੀ ਏਅਰਲਾਈਨ ਛੱਡਤੀ, ਕਿਉਂ ਛੱਡਤੀ? ਘਾਟਾ ਪੈ ਗਿਆ। ਘਾਟਾ ਕਿਵੇਂ ਪੈ ਜਾਂਦਾ ਹੈ ਇਹ ਵਾਹਿਗੁਰੂ ਜਾਣਦਾ ਹੈ। ਇੰਨੇ ਹਵਾਈ ਜਹਾਜ਼ ਸੀ ਉਹਦੇ ਕੋਲ ਕਿ ਉਹਨੂੰ ਘਾਟਾ ਕਿਵੇਂ ਪੈ ਗਿਆ? ਪੈ ਗਿਆ। ਤਦੇ ਕਹਿੰਦੇ ਵਪਾਰ ਕਰਨਾ ਹੀ ਕੁਛ ਹੋਰ ਸੀ। ਜੇ ਤੁਸੀਂ ਨੌ ਦੁਆਰਿਆਂ ਦੇ ਨਾਲ ਨਾਲ ਜਿਹੜੇ ਜ਼ਹਿਰ ਦੇ ਭਰੇ ਹੋਏ ਨੇ, ਕੋਈ ਅੰਮ੍ਰਿਤ ਦਾ ਦਰਵਾਜ਼ਾ ਵੀ ਤਾਂ ਹੈ ਕਿ ਨਹੀਂ ਹੈ? ਜੇ ਜ਼ਹਿਰ ਤੇ ਅੰਮ੍ਰਿਤ ਨੂੰ ਨਾਲ ਨਾਲ ਇਕੱਠੇ ਤੋਰਦੇ ਰਹੀਏ ਤੇ ਜ਼ਿੰਦਗੀ ਵਿੱਚ ਕਦੀ ਘਾਟਾ ਨਹੀਂ ਪੈਂਦਾ। ਮੈਂ ਲਿਖਿਆ ਨਾ ਸਿੰਘ is king ਇੱਕ ਆਰਟੀਕਲ, ਤੇ ਵਾਹਿਗੁਰੂ ਜੀ ਸਿੰਘ is king 'ਚ ਇਹੋ ਹੀ ਗੱਲ ਲਿਖੀ ਹੈ।
ਇਹ ਜ਼ਹਿਰ ਦਾ ਭਰਿਆ ਹੋਇਆ, ਨੌ ਦਰਵਾਜ਼ੇ ਜ਼ਹਿਰ, ਪੈਰਾਂ ਤੋਂ ਅੱਖਾਂ ਤੱਕ ਜ਼ਹਿਰ ਦਾ ਭਰਿਆ ਪਿਆ ਹੈ। ਤੇ ਦਸਮ ਦੁਆਰ ਵਿੱਚ ਅੰਮ੍ਰਿਤ ਹੈ, ਉਸ ਅੰਮ੍ਰਿਤ ਦੀ ਵੀ ਸਾਰ ਲੈ ਲਾ ਕਿ ਜ਼ਹਿਰ ਨਾਲ ਹੀ ਖੇਡੀ ਜਾਣਾ। ਇਹ ਇੱਕ ਗੱਲ ਕਹੀ, ਬੜੀ ਪਿਆਰੀ ਗੱਲ ਹੈ, ਇਹਨੂੰ ਥੋੜਾ ਸਾਰੇ ਹੀ ਕਰਦੇ ਹਾਂ, ਅਸੀਂ ਕੀ ਸਿੱਖ ਕਰ ਰਹੇ ਹਾਂ। ਗੁਰੂ ਨਾਨਕ ਦੇ ਘਰ ਜੰਮ ਕੇ ਗੁਰਦੁਆਰੇ ਜਾ ਕੇ ਵੀ ਅੰਮ੍ਰਿਤਧਾਰੀ ਨਹੀਂ, ਤੇ ਮਾਇਆ ਦਾ ਵਪਾਰ ਕਰੀ ਜਾਂਦਾ ਜਿਹੜੀ ਕਿ ਜ਼ਹਿਰ ਹੈ। ਕਿੰਨੇ ਸਿੱਖ ਦਿਖਾਵਾਂ, ਆਓ ਮੇਰੇ ਨਾਲ ਆਓ ਨਾ, ਪ੍ਰੈਕਟੀਕਲ ਲਾਈਫ ਦੇਖਿਓ ਨਾ। ਪੰਜ ਗੁਰਦੁਆਰੇ ਬਹੁਤ ਨੇੜੇ ਨੇੜੇ ਆ। ਬੇਰ ਸਾਹਿਬ, ਜਿੱਥੋਂ ਗੁਰੂ ਸਾਹਿਬ ਨੇ ਸੁਲਤਾਨਪੁਰ ਲੋਧੀ ਤੋਂ ਸਾਰੀ ਯਾਤਰਾ ਸ਼ੁਰੂ ਕੀਤੀ ਆ, ਉਹ ਬੇਰ ਸਾਹਿਬ ਆ, ਉਹਦਾ ਨਾਂ ਗੁਰਦੁਆਰੇ ਦਾ। ਥੋੜਾ ਅੱਗੇ ਚਲੇ ਜਾਓ ਗੋਇੰਦਵਾਲ ਸਾਹਿਬ, ਗੋਇੰਦਵਾਲ ਤੋਂ ਅੱਗੇ ਚਲੇ ਜਾਓ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਅੱਗੇ ਚਲੇ ਜਾਓ ਤਰਨਤਾਰਨ ਸਾਹਿਬ, ਤਰਨਤਾਰਨ ਤੋਂ ਅੱਗੇ ਚਲੇ ਜਾਓ ਅੰਮ੍ਰਿਤਸਰ। ਪੰਜ ਗੁਰਦੁਆਰੇ ਹੋ ਗਏ ਔਰ ਗੁਰੂਆਂ ਦੇ ਆਪਣੇ ਹੱਥ ਨਾਲ ਵਸਾਏ ਹੋਏ ਆ ਗੁਰਦੁਆਰੇ। ਮੇਰੇ ਨਾਲ ਆਓ, ਮੈਨੂੰ ਦਿਖਾਓ ਇਹਨਾਂ ਚੋਂ ਰੱਬ ਨੂੰ ਕੌਣ ਜਾਣਦਾ ਕਿ ਦਸਮ ਦੁਆਰ ਨੂੰ ਕੌਣ ਜਾਣਦਾ। ਜਿੰਨੇ ਬੰਦੇ ਮੱਥਾ ਟੇਕਣ ਆਏ ਆ, ਦੋ ਲੱਖ ਤਾਂ ਅੰਮ੍ਰਿਤਸਰ ਦੀ ਰਿਪੋਰਟ ਆ, ਲੱਖ ਤਰਨ ਤਾਰਨ ਲਾ ਲਓ, ਬਾਕੀ ਪੰਜਾਹ ਪੰਜਾਹ ਹਜ਼ਾਰ ਲਾ ਲਓ, ਤੋ ਡੇਢ ਲੱਖ ਇਹ ਹੋ ਗਿਆ, ਲੱਖ ਉਹ ਹੋ ਗਿਆ, ਢਾਈ ਲੱਖ ਹੋ ਗਿਆ, ਦੋ ਲੱਖ ਉਹ ਹੋ ਗਿਆ, ਸਾਢੇ ਚਾਰ ਲੱਖ ਬੰਦਾ ਰੋਜ਼ ਮੱਥਾ ਟੇਕਣ ਆਉਂਦਾ ਹੈ। ਤੇ ਉੱਥੇ ਥੋੜਾ ਜਿਹਾ ਇੰਨੇ ਪ੍ਰਚਾਰਕ ਹੋਣ, ਭਾਈ ਸਾਹਿਬ ਕਿਵੇਂ ਆਏ ਹੋ, ਪੁੱਛੋ ਉਹਨਾਂ ਨੂੰ ਤੇ ਉਹਨਾਂ ਨੂੰ ਅੰਮ੍ਰਿਤ ਦੀ ਗੱਲ ਸਮਝਾਓ ਵੀ ਜਿੱਥੇ ਮਾਇਆ ਨਾਲ ਰੁਲਦੇ ਫਿਰਦੇ ਹੋ, ਜ਼ਹਿਰ ਵਿੱਚ ਘੁੰਮਦੇ ਫਿਰਦੇ ਹੋ, ਉੱਥੇ ਅੰਮ੍ਰਿਤ ਵੀ ਹੈ ਤੁਹਾਡੇ ਕੋਲ ਦਸਮ ਦੁਆਰ ਚ। ਤੋ ਅੰਮ੍ਰਿਤ ਛਕਣ ਤੋਂ ਬਗੈਰ ਉਹ ਦਸਮ ਦੁਆਰ ਦੀ ਸੋਝੀ ਨਹੀਂ ਪੈਣੀ। ਆਪਾਂ ਕਦੀ ਸਮਝਾਏ ਹੀ ਨਹੀਂ, ਰੋਟੀ ਖਾ ਕੇ ਚਲੇ ਜਾਂਦੇ ਆ, ਲੰਗਰ ਛਕ ਕੇ ਚਲੇ ਜਾਂਦੇ ਆ, ਚੜਾਵਾ ਚੜ ਜਾਂਦਾ, ਬਸ ਆਪਾਂ ਚੜਾਵੇ ਵੱਲ ਨਾ, ਵੋਟ ਤੇ ਨੋਟ, ਦੋ ਗੱਲਾਂ ਆਉਣੀਆਂ ਚਾਹੀਦੀਆਂ, ਵੋਟ ਤੇ ਨੋਟ। ਭਾਵੇਂ ਸ਼ਰਾਬ ਪੀਂਦਾ, ਭਾਵੇਂ ਜੀਵਨ ਬਰਬਾਦ ਹੋ ਜਾਏ, ਭਾਵੇਂ ਨਰਕਾਂ ਵਿੱਚ ਚਲਾ ਜਾਏ, ਭਾਵੇਂ ਘੋਨਾ ਮੋਨਾ, ਵੋਟ ਤੇ ਨੋਟ, ਬਸ। ਸਮਾਂ ਦੇਖੋ, ਮੇਰੇ ਵਾਹਿਗੁਰੂ ਸਮਾਂ ਲਿਆਏਗਾ। ਤੇ ਇੱਥੇ ਲਿਖਿਆ ਮਨਮੁਖ ਵਪਾਰੈ ਸਾਰ ਨਾ ਜਾਣਨੀ। ਵਪਾਰ ਕੀ ਕਰਨਾ ਸੀ ਵਾਹਿਗੁਰੂ ਸਿਮਰਨ ਦਾ, ਕਿੰਨਾ ਨਾਮ ਜਪਿਆ ਵਾਹਿ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵਾਹਿਗੁਰੂ ਇਹਦੀ ਹਾਜ਼ਰੀ ਲੱਗਣੀ ਹੈ। ਕਹਿ ਲਓ ਇੱਕ ਰਜਿਸਟਰ ਹੈ, ਇੱਕ ਦੱਸਣ ਦੀ ਗੱਲ ਹੈ। ਵਾਹਿਗੁਰੂ ਸੱਚਖੰਡ ਪਿਆ, ਤੇ ਉੱਥੇ ਤੁਹਾਡਾ ਨਾਂ ਲਿਖਿਆ ਹੋਇਆ ਹੈ ਵੀ ਇਹਨੇ ਨਾਮ ਕਿੰਨਾ ਜਪਿਆ ਹੈ, ਵਾਹਿਗੁਰੂ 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 ਵਾਹਿਗੁਰੂ, ਉੱਥੇ ਹਾਜ਼ਰੀ ਲੱਗਦੀ ਹੈ। ਵਾਹਿਗੁਰੂ ਤੇਰਾ ਸ਼ੁਕਰ ਹੈ, ਅਕਿਰਤ ਨਹੀਂ, ਸ਼ੁਕਰਗੁਜ਼ਾਰ ਹੈ ਬੰਦਾ ਹੈ। ਵਾਹਿਗੁਰੂ ਵਾਹਿਗੁਰੂ, ਮੇਰਾ ਪੁੱਤਰ ਬਣਿਆ ਹੈ ਕਿ ਨਹੀਂ, ਕਿ ਕੰਜਰੀ ਦਾ ਪੁੱਤਰ ਹੀ ਹੈ? ਨਹੀਂ, ਤੁਹਾਡਾ ਪੁੱਤਰ ਬਣ ਗਿਆ, ਉੱਥੇ ਹਾਜ਼ਰੀ ਲੱਗਣੀ ਹੈ। ਕੰਜਰੀ ਦੇ ਪੁੱਤਰ ਦੀ ਹਾਜ਼ਰੀ ਨਹੀਂ ਲੱਗਦੀ। ਇਹ ਤਾਂ ਸਰੀਰ ਤੁਹਾਨੂੰ ਮਾਂ ਪਿਓ ਤੋਂ ਮਿਲ ਗਿਆ, ਕੀ ਤੇਰੇ ਨਾਂ ਪਿਓ ਦਾ? ਧਿਆਨ ਸਿੰਘ। ਤੇ ਜਿਹੜਾ ਅੰਦਰ ਸਰੀਰ ਹੈ, ਰੱਬੀ ਜੋਤ ਦਾ ਸਰੀਰ, ਉਹਦੇ ਪਿਓ ਦਾ ਕੀ ਨਾਂ ਹੈ? ਉਹ ਤਾਂ ਅੰਮ੍ਰਿਤ ਛਕਣ ਲੱਗਿਆਂ ਕਹਿਣਗੇ ਮਾਤਾ ਸਾਹਿਬ ਕੌਰ, ਪਿਤਾ ਗੁਰੂ ਗੋਬਿੰਦ ਸਿੰਘ, ਸਾਹਿਬਜ਼ਾਦੇ ਸਕੇ ਭਰਾ। ਸਤਿਗੁਰੂ ਕੇ ਜਨਮੇ ਗਵਨ ਮਟਾਇਆ, ਅੱਜ ਤੋਂ ਗੁਰੂ ਘਰ ਦੇ ਵਿੱਚ ਜੰਮਿਆ। ਤੇਰੀ ਮਾਂ ਸਾਹਿਬ ਕੌਰ, ਮਾਂ ਪਿਓ ਦਾ ਨਾਂ ਹੋ ਗਿਆ ਨਾ। ਤੇ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ, ਨਾਮ ਦੀ ਦਾਤ ਨਹੀਂ ਰਹੀ। ਜੋ ਬੇਸੁਆ ਕੇ ਘਰ ਪੂਤ ਜੰਮਤ ਹੈ, ਤਿਸ ਨਾਮ ਪਰਿਓ ਹੈ ਤਰਕਟੀ। ਤੂੰ ਤਾਂ ਅਜੇ ਕੰਜਰੀ ਦਾ ਪੁੱਤਰ ਹਰਾਮ ਦਾ ਹੀ ਹੈ। ਬਸ ਇਹ ਇੱਕ ਸਮਰੱਥ ਗੁਰੂ ਸਿਰ ਹੱਥ ਧਰਿਓ, ਤੈਨੂੰ ਨਰਕਾਂ 'ਚ ਕੋਈ ਪਾ ਹੀ ਨਹੀਂ ਸਕਦਾ। ਸਮਰੱਥ ਗੁਰੂ ਨੇ ਤੇਰੇ ਸਿਰ ਤੇ ਹੱਥ ਰੱਖ ਕੇ ਨਾਮ ਦੀ ਦਾਤ ਦਿੱਤੀ ਹੈ ਔਰ ਕਿਹਾ ਤੂੰ ਮੇਰਾ ਪੁੱਤਰ ਹੈ। ਕਿਹਾ ਮਾਤਾ ਸਾਹਿਬ ਕੌਰ, ਜਿਹਨੂੰ ਕਹਿ ਦਿੱਤਾ ਮਾਤਾ ਸਾਹਿਬ ਕੌਰ, ਪਿਤਾ ਗੁਰੂ ਗੋਬਿੰਦ ਸਿੰਘ, ਸਿਰ ਤੇ ਹੱਥ ਰੱਖ ਕੇ ਕਿਹਾ ਬੋਲ ਵਾਹਿਗੁਰੂ। ਧਰਮਰਾਜ ਦੀ ਕੋਈ ਜ਼ਰੂਰਤ ਹੈ ਤੁਹਾਨੂੰ ਜਾਂ ਕਿਸੇ ਦੁਨੀਆ 'ਚ ਕੋਈ ਹੋਰ ਕਿਹੜੀ ਪਾਵਰ ਤੁਹਾਨੂੰ ਨਰਕਾਂ 'ਚ ਪਾ ਦੇਵੇ? ਤੇ ਆਪਾਂ ਇੰਨਾ ਕੰਮ ਵੀ ਕਰਕੇ ਰਾਜੀ ਨਹੀਂ। ਮਨਮੁਖ ਦੇ ਮਨਮੁਖਾਂ, ਠੀਕ ਹੈ, ਸਮਾਂ ਆਪਾਂ ਪ੍ਰਚਾਰ ਵੀ ਤਾਂ ਨਹੀਂ ਕਰ ਰਹੇ। ਸਾਢੇ ਚਾਰ ਲੱਖ ਤੁਹਾਨੂੰ ਗਿਣ ਕੇ ਦਿਖਾਇਆ ਹੈ ਕਿ ਰੋਜ਼ ਬੰਦਾ ਮੱਥਾ ਟੇਕਣ ਜਾਂਦਾ ਹੈ, ਤੇ ਜੇ ਰੋਜ਼ ਹੀ ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ ਅੰਮ੍ਰਿਤਧਾਰੀ ਹੋ ਜਾਏ, ਵੀ ਹੋ ਜਾਣਾ। ਬੰਦੇ ਤਾਂ ਭੋਲੇ ਆ, ਪੇਂਡੂ ਬੰਦੇ ਬੜੇ ਭੋਲੇ, ਉਹਨਾਂ ਨੂੰ ਕਹਾਂਗੇ ਤੇ ਉਹਨਾਂ ਹੋ ਜਾਣਾ। ਆਪਾਂ ਕਹਿਣਾ ਹੀ ਨਹੀਂ। ਨਹੀਂ, ਮਨਮੁਖ ਵਪਾਰੇ ਸਾਰ ਨ ਜਾਣਨੀ, ਬਿਖ ਵਿਆਂਜੈ ਬਿਖ ਸੰਗਰੈ ਬਿਖ ਸਿਉ ਧਰੇ ਪਿਆਰ। ਤੇ ਜਿਹਨੇ ਅੰਮ੍ਰਿਤ ਨਹੀਂ ਛਕਿਆ ਭਾਈ, ਉਹ ਮਨਮੁਖ ਅਸਲ ਵਪਾਰ ਦੀ ਕਦਰ ਨਹੀਂ ਜਾਣਦੇ। ਕੀ ਕਰਨ ਆਇਆ ਸੀ? ਨਾਮ ਜਪਣ ਆਇਆ ਸੀ, ਰੱਬ ਨੂੰ ਲੱਭਣ ਆਇਆ ਸੀ। ਉਹ ਮਾਇਆ ਦਾ ਸੌਦਾ ਹੀ ਕਰਦੇ ਰਹਿੰਦੇ ਆ ਜੋ ਜ਼ਹਿਰ ਹੈ। ਗੁਰੂ ਨਾਨਕ ਲਈ ਤਾਂ ਜ਼ਹਿਰ ਹੀ ਹੈ ਮਾਇਆ, ਤੇ ਮਾਇਆ ਹੀ ਜ਼ਹਿਰ ਜੋੜਦੇ ਹਨ, ਤੇ ਜ਼ਹਿਰ ਮਾਇਆ ਨਾਲ ਹੀ ਪਿਆਰ ਕਰਦੇ ਹਨ। ਤੇ ਜਿਹੜਾ ਅੰਦਰ ਗੁਰੂ ਨਾਨਕ ਹੈ ਉਹਦੇ ਲਈ ਉਹ ਜ਼ਹਿਰ ਹੈ, ਉਹਦੇ ਲਈ ਉਹ ਜ਼ਹਿਰ ਹੈ।
ਚਲੋ, ਬਾਹਰੋਂ ਪੰਡਤ ਸਦਾਇਂਦੇ ਤੇ ਮਨੋਂ ਮੂਰਖ ਗਵਾਰ। ਤੇ ਉਹ ਬਾਹਰੋਂ ਤਾਂ ਵਿਦਵਾਨ ਅਖਵਾਉਂਦੇ ਹਨ, ਜਿਵੇਂ ਸਾਡੇ ਭਾਈ ਆ, ਬੜੇ ਵਿਦਵਾਨ ਅਖਵਾਉਂਦੇ ਹਨ, ਪਰ ਅਸਲ ਵਿੱਚ ਮੂਰਖ ਹਨ, ਗਵਾਰ ਹਨ। ਹਰ ਸਿਉ ਚਿੱਤ ਨ ਲਾਇਨੀ ਵਾਦੀ ਧਰਨ ਪਿਆਰ, ਕਿਉਂਕਿ ਉਹ ਵਾਹਿਗੁਰੂ ਨਾਲ ਤਾਂ ਪਿਆਰ ਲਾਉਂਦੇ ਨਹੀਂ, ਮਨ ਨਹੀਂ ਲਾਉਂਦੇ, ਚਿੱਤ ਨਹੀਂ ਲਾਉਂਦੇ, ਜੋੜਦੇ ਨਹੀਂ, ਵਾਹਿਗੁਰੂ ਜੁੜਦਾ ਵੀ ਨਹੀਂ। ਵਾਹਿਗੁਰੂ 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 ਤੇ ਵਿੱਦਿਆ ਦੇ ਆਸਰੇ ਚਰਚਾ ਵਿੱਚ ਪਿਆਰ ਕਰਦੇ ਹਨ। ਵਾਦੀ ਧਰਨ ਪਿਆਰ, ਵਾਧਾ ਕੀਆ ਕਰਨ ਕਹਾਣੀਆਂ, ਕੂੜ ਬੋਲ ਕਰੇ ਆਹਾਰ। ਚਰਚਾ ਦੀਆਂ ਹੀ ਨਿਤ ਗੱਲਾਂ ਕਰਦੇ ਹਨ ਤੇ ਰੋਜ਼ੀ ਕਮਾਉਂਦੇ ਹਨ ਤੇ ਝੂਠ ਬੋਲ ਕੇ ਰੋਜ਼ੀ ਕਮਾਉਂਦੇ, ਝੂਠ ਬੋਲ ਕੇ। ਜਗ ਮੈਂ RAM ਨਾਮ ਹਰ ਨਿਰਮਲਾ, ਹੋਰ ਮੈਲਾ ਸਭ ਆਕਾਰ। ਦੇਖਿਆ ਵਾਹਿਗੁਰੂ ਨੇ ਕੀ ਲਿਖਿਆ? ਅਸਲ ਗੱਲ ਇਹ ਹੈ ਕਿ ਨਾਮ ਸਿਮਰਨਾ, ਵਾਹਿਗੁਰੂ ਨਾਮ ਸਿਮਰਨਾ ਹੀ ਜਗਤ ਵਿੱਚ ਪਵਿੱਤਰ ਕੰਮ ਹੈ। ਹੋਰ ਜੋ ਕੁਝ ਦਿਸ ਰਿਹਾ ਨਾ, ਇਸ ਦਾ ਆਹਾਰ ਮੈਲ ਪੈਦਾ ਕਰਦਾ ਹੈ, ਵਿਕਾਰ ਪੈਦਾ ਕਰਦਾ ਹੈ, ਬੱਜਰ ਕੁਰਹਿਤ ਕਰਦਾ ਹੈ। ਨਾਨਕ ਨਾਮ ਨ ਚੇਤਨੀ, ਹੋਏ ਮੈਲੇ ਮਰੇ ਗਵਾਰ। ਹੇ ਨਾਨਕ, ਜੋ ਵਾਹਿਗੁਰੂ ਨਾਮ ਨਹੀਂ ਸਿਮਰਦੇ, ਅੰਮ੍ਰਿਤਧਾਰੀ ਨਹੀਂ ਹੈਗੇ, ਕੁਰਹਿਤ ਨਹੀਂ ਛੱਡੀ, ਉਹ ਮੂਰਖ ਨੀਵੇਂ ਜੀਵਨ, ਗੰਦੇ ਜੀਵਨ ਵਾਲੇ ਹਨ। ਮੈਲੇ ਹੋ ਕੇ ਨਰਕਾਂ ਵਿੱਚ ਮਰੇ ਵੀ ਨਰਕਾਂ ਵਿੱਚ ਚਲੇ ਗਏ। ਗਵਾਰ ਬੰਦੇ ਆ, ਗਵਾਰ ਮੂਰਖ, ਉਹ ਨਰਕਾਂ ਵਿੱਚ ਚਲੇ ਗਏ। ਕੌਣ ਬਚਾਏ ਭਾਈ, ਨਰਕਾਂ ਵਿੱਚ ਚਲੇ ਗਏ ਤਾਂ। ਮਹਿਲਾ ਤੀਜਾ। ਦੁੱਖ ਲੱਗਾ ਜਿਨ ਸੇਵਿਐ, ਹੁਕਮ ਮੰਨੇ ਦੁੱਖ ਜਾਏ। ਦੁੱਖ ਲੱਗਾ ਬਿਨ ਸੇਵਿਐ, ਤੇ ਵਾਹਿਗੁਰੂ ਦਾ ਸਿਮਰਨ ਕਰਨ ਤੋਂ ਬਿਨਾਂ ਮਨੁੱਖ ਨੂੰ ਦੁੱਖ ਵਿਆਪਦਾ ਹੈ। ਜਦੋਂ ਵਾਹਿਗੁਰੂ ਦਾ ਹੁਕਮ ਮੰਨਦਾ ਹੈ, ਰਜ਼ਾ ਵਿੱਚ ਤੁਰਦਾ ਹੈ, ਉਹਦੇ ਵਰਗਾ ਸੁਭਾਅ ਬਣਾਉਂਦਾ ਹੈ, ਅੰਮ੍ਰਿਤ ਛਕ ਕੇ, ਤਾਂ ਦੁੱਖ ਦੂਰ ਹੋ ਜਾਂਦਾ। ਅੰਮ੍ਰਿਤਧਾਰੀ ਬਣੋ, ਦੁੱਖ ਦੂਰ ਕਰਨਾ ਤਾਂ। ਆਪੇ ਦਾਤਾ ਸੁਖੇ ਦਾ ਆਪੇ ਦੇ ਸਜਾਏ, ਕਿਉਂਕਿ ਵਾਹਿਗੁਰੂ ਆਪ ਹੀ ਸੁੱਖ ਦੇਣ ਵਾਲਾ ਹੈ ਤੇ ਆਪ ਹੀ ਨਰਕਾਂ ਵਿੱਚ ਭੇਜ ਕੇ ਸਜ਼ਾ ਦੇਣ ਵਾਲਾ, ਸਜ਼ਾ ਵੀ ਆਪੇ ਹੀ ਦਿੰਦਾ। ਨਾਨਕ ਐਵੇਂ ਜਾਣੀਏ ਸਭ ਕੁਛ ਤਿਸੇ ਰਜਾਏ। ਇਹ ਨਾਨਕ ਹੁਕਮ ਵਿੱਚ ਤੁਰਿਆ ਹੀ ਇਹ ਗੱਲ ਸਮਝ ਪੈਂਦੀ ਏ ਕਿ ਸਭ ਕੁਝ ਵਾਹਿਗੁਰੂ ਦੀ ਰਜ਼ਾ ਵਿੱਚ ਹੀ ਹੋ ਰਿਹਾ। ਸਜ਼ਾ ਵੀ ਆਪ ਦਿੰਦਾ, ਨਰਕਾਂ 'ਚ ਆਪ ਭੇਜਦਾ। ਫੇਰ ਪੌੜੀ।
ਹਰ ਨਾਮ ਬਿਨਾ ਜਗਤ ਹੈ ਨਿਰਧਨ, ਬਿਨ ਨਾਮੇ ਤ੍ਰਿਪਤ ਨਹੀਂ। ਵਾਹਿਗੁਰੂ ਨਾਮ ਜਪਣ ਤੋਂ ਬਿਨਾ ਵਾਹਿਗੁਰੂ ਵਾਹਿਗੁਰੂ ਸੁਰਤ ਕਿਤੇ ਲੱਗ ਜਾਏ ਨਾ, ਤੁਹਾਨੂੰ ਪਤਾ ਲੱਗੇ ਮੈਂ ਦੁਨੀਆ ਦਾ ਬਾਦਸ਼ਾਹ ਬਾਦਸ਼ਾਹ। ਤੋ ਵਾਹਿਗੁਰੂ ਨਾਮ ਜਪਣ ਤੋਂ ਬਿਨਾ ਜਗਤ ਕੰਗਾਲ ਹੈ, ਕਿਉਂਕਿ ਭਾਵੇਂ ਕਿਤਨੀ ਵੀ ਮਾਇਆ ਜੋੜ ਲਵੇ, ਨਾਮ ਤੋਂ ਬਿਨਾ ਸੰਤੋਖ ਨਹੀਂ ਆਉਂਦਾ, ਦੈਵੀ ਗੁਣ ਹੀ ਨਹੀਂ ਆਉਂਦੇ, ਜੀਵਨ ਨਹੀਂ ਬਦਲਦਾ, ਕ੍ਰੋਧ ਹੀ ਨਹੀਂ ਜਾਂਦਾ, ਕਾਮ ਹੀ ਨਹੀਂ, ਕਾਮ ਸਗੋਂ ਜ਼ਿਆਦਾ ਆਉਂਦਾ ਜੀ, ਬਹੁਤ ਆਉਂਦਾ ਹੈ। ਦੂਜੇ ਭਰਮ ਭੁਲਾਇਆ ਹਉਮੈ ਦੁੱਖ ਪਾਈ। ਸੋ ਮਾਇਆ ਦੇ ਮੋਹ ਕਰਕੇ ਭਟਕਣਾ ਵਿੱਚ ਪੈ ਕੇ ਕੁਰਾਹੇ, ਦੇਖਿਆ ਕੁਰਹਿਤ ਕਰਦਾ ਹੈ, ਕੁਰਹਿਤ ਹੈ, ਕੁਰਹਿਤ ਕੁਰਾਹੇ ਪਿਆ ਰਹਿੰਦਾ ਹੈ। ਹਉਮੈ ਦੇ ਕਾਰਨ ਹੀ ਜੀਵ ਦੁੱਖ ਪਾਉਂਦੇ ਹਨ। ਬਿਨ ਕਰਮਾ ਕਿਛ ਨਾ ਪਾਈਏ ਜੇ ਬਹੁਤ ਲੋਚਾਈ। ਬਿਨ ਕਰਮਾ ਸੋ ਵਾਹਿਗੁਰੂ ਭਾਵੇਂ ਕਿਤਨੀ ਵੀ ਲਾਲਸਾ ਕਰਨ, ਪਰ ਭਾਵੇਂ ਕਿਤਨੀ ਵੀ ਲਾਲਸਾ ਕਰਨ, ਵਾਹਿਗੁਰੂ ਦੀ ਮਿਹਰ ਤੋਂ ਬਿਨਾਂ ਨਾਮ ਨਹੀਂ ਮਿਲਦਾ। ਨਹੀਂ, ਉਹਦੀ ਮਿਹਰ ਝੋਲੀ ਅੱਡੋ, ਭਿਖਾਰੀ ਬਣੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਜਾਓ, ਫਿਰ ਭਾਵੇਂ ਮਿਲ ਜਾਏ। ਆਵੈ ਜਾਏ ਜੰਮੇ ਮਰੇ ਗੁਰ ਸ਼ਬਦ ਛੁਟਾਈ। ਸੋ ਇਹ ਮੋਹ ਦੇ ਵਿੱਚ ਹੀ ਜਗਤ ਜੰਮਦਾ ਮਰਦਾ ਜੰਮਦਾ ਮਰਦਾ, ਅੱਠ ਕਰੋੜ ਚਾਲੀ ਲੱਖ ਸਾਲ ਦਾ ਭੁਗਤਾਨ ਪੈਂਦਾ। ਇਸ ਗੇੜ ਵਿੱਚੋਂ ਜੀਵ ਵਾਹਿਗੁਰੂ ਸਿਮਰਨ ਦੀ ਰਾਹੀਂ ਹੀ ਬਚ ਸਕਦੇ ਹਨ। ਤੇ ਵਾਹਿਗੁਰੂ ਸਿਮਰਨ ਤੋਂ ਅੰਮ੍ਰਿਤ ਛਕਣਾ ਪੈਣਾ, ਨਾਮ ਦੀ ਦਾਤ ਲੈਣੀ ਪੈਣੀ ਹੈ, ਦੈਵੀ ਗੁਣ ਗੁਰੂ ਗ੍ਰੰਥ ਸਾਹਿਬ ਜੀ ਕੋਲ ਲੈਣੇ ਪੈਣੇ, ਤਾਂ ਹੀ ਹੋਣਾ। ਆਪ ਕਰੇ ਕਿਸ ਆਖੀਏ ਦੂਜਾ ਕੋ ਨਹੀਂ। ਤੇ ਪਰ ਇਹ ਸਾਰੀ ਖੇਡ ਤਾਂ ਵਾਹਿਗੁਰੂ ਆਪ ਕਰ ਰਿਹਾ ਹੈ, ਕਿਸੇ ਹੋਰ ਪਾਸ ਪੁਕਾਰ ਨਹੀਂ ਕੀਤੀ ਜਾ ਸਕਦੀ। ਕਿਉਂ ਕਿ ਵਾਹਿਗੁਰੂ ਤੋਂ ਬਿਨਾਂ ਹੋਰ ਹੈ ਹੀ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਬਖਸ਼ਿਸ਼ ਕਰਨ ਵਾਲਾ ਕੋਈ ਹੋਰ ਹੈ ਹੀ ਨਹੀਂ। ਇਹ ਆਮ ਬੰਦੇ ਨੂੰ ਸਮਝ, ਹਿੰਦੂ ਮੁਸਲਮਾਨ ਨੂੰ ਤਾਂ ਗੱਲ ਹੀ ਨਹੀਂ ਸਮਝ ਆਉਣੀ, ਸਿੱਖਾਂ ਨੂੰ ਨਹੀਂ ਸਮਝ ਆ ਰਹੀ, ਤੇ ਤੁਹਾਨੂੰ ਹੋਰਨਾਂ ਨੂੰ ਕਿਵੇਂ ਸਮਝ ਆ ਜਾਏਗੀ? ਸਿੱਖ ਅੰਮ੍ਰਿਤਧਾਰੀ ਨਹੀਂ, ਸਿੱਖ ਕਹਿੰਦਾ ਅਗਲੀ ਦੁਨੀਆ ਹੈ ਨਹੀਂ, ਤੋ ਆਪਾਂ ਕਿਹਨੂੰ ਸਮਝਾ ਸਕਦੇ ਹਾਂ? ਵਾਹਿਗੁਰੂ ਦੀ ਖੇਡ ਹੈ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਹੀ ਸਮਝਾਏ, ਝੋਲੀ ਵਿੱਚ ਪਾਏ, ਭਿਖਾਰੀ ਬਣਾਏ, ਤਾਂ ਗੱਲ ਬਣਨੀ ਹੈ। ਦਸਮ ਦੁਆਰ ਦੀ ਗੱਲ ਸਮਝਣੀ ਬਹੁਤ ਔਖੀ ਹੈ, ਬਹੁਤ ਔਖੀ।